Punjabi network YouTube channel ਤੇ ਤੁਹਾਡਾ ਸਾਰੇ ਭੈਣਾਂ ਤੇ ਭਰਾਵਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਸਾਰਿਆਂ ਨੂੰ ਜੀ ਆਇਆਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਸਟੂਡੀਓ ਤੋਂ ਬਾਹਰ ਆ ਤੇ ਡਰਾਈਵ ਕਰ ਰਹੇ ਹਾਂ। ਮੋਰਚੇ ਫਤਿਹ ਕਰਕੇ ਫੌਜਾਂ ਜਿਹੜੀਆਂ ਵਾਪਸ ਛਾਉਣੀਆਂ ਨੂੰ ਜਾ ਰਹੀਆਂ, ਸੋ ਆਪਣੀ ਵੀ ਅੱਜ ਵਾਪਸੀ ਆ, ਓਟਵਾ ਏਅਰਪੋਰਟ ਵੱਲ ਨੂੰ ਜਾ ਰਹੇ ਹਾਂ। ਟਾਈਮ ਸੀਗਾ, ਸੋਚਿਆ ਚਲੋ ਦੋ ਚਾਰ ਗੱਲਾਂ ਕਰ ਲਈਏ ਤੁਹਾਡੇ ਨਾਲ, ਅਪਡੇਟ ਦਈਏ ਤੁਹਾਨੂੰ। ਤੇ ਵੋਟਾਂ ਰੈਫਰੈਂਡਮ ਦੀਆਂ ਵਾਸਤੇ ਦੁਨੀਆ ਦੇ ਅਲੱਗ-ਅਲੱਗ ਹਿੱਸਿਆਂ ਤੋਂ ਯੋਧੇ, ਯੋਧੇ ਕਹਾਂਗੇ ਜਿਹੜੇ ਆਵਦੀ ਕੌਮ ਵਾਸਤੇ ਖੜੇ ਨੇ। ਇੱਕ ਤਾਂ ਗੱਲਾਂ ਬਾਤਾਂ ਵਾਲੇ ਯੋਧੇ ਹੁੰਦੇ ਆ, ਫੇਸਬੁੱਕ ਦੇ ਉੱਤੇ ਯੋਧੇ ਹੁੰਦੇ ਆ, ਸੋਸ਼ਲ ਮੀਡੀਆ ਦੇ ਉੱਤੇ, ਪਰ ਇੱਕ ਉਹ ਹੁੰਦੇ ਆ ਜਿਹੜੇ ਘਰਾਂ 'ਚ ਬਾਹਰ ਨਿਕਲਦੇ ਆ, ਖੜਦੇ ਆ ਕੇ ਗਰਾਊਂਡ ਦੇ ਉੱਤੇ, ਜਿਹੜਾ ਕਿ ਸਾਨੂੰ ਖੜਨਾ ਚਾਹੀਦਾ। ਜੇ ਕੌਮੀ ਘਰ ਦੀ, ਰਾਜ ਦੀ, ਖਾਲਸਾ ਦੀ ਗੱਲ ਕਰਦੇ ਆ ਤਾਂ ਫਿਰ ਗਰਾਊਂਡ ਤੇ ਉਤਰਨਾ ਪੈਣਾ। ਗਰਾਊਂਡ ਕਿਹੜਾ ਏ? ਇਹ ਵੀ ਦੁਸ਼ਮਣ ਦੀ ਬਣਾਈ ਹੋਈ ਗਰਾਊਂਡ ਤੇ ਨਹੀਂ ਖੜਨਾ ਅਸੀਂ। ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਦਸਵੇਂ ਪਾਤਸ਼ਾਹ ਨੇ ਕਿਹਾ ਸੀ ਵੀ ਸਰਹੰਦ ਫਤਿਹ ਕਰਨੀ ਆ, ਪਰ ਗਰਾਊਂਡ ਆ ਜਿਹੜਾ ਉਹ ਤੂੰ ਡਿਸਾਈਡ ਕਰਨਾ ਵੀ ਕਿੱਥੇ ਫੌਜਾਂ ਲੜਨਗੀਆਂ। ਸੋ ਬਾਬਾ ਬੰਦਾ ਸਿੰਘ ਬਹਾਦਰ ਜਾ ਕੇ ਸਰਹੰਦ ਦੇ ਵਿੱਚ ਨਹੀਂ ਵੜ ਗਿਆ ਸੀ, ਸਿੱਧਾ ਨਹੀਂ ਗਿਆ ਉੱਥੇ, ਕਿਉਂਕਿ ਦੁਸ਼ਮਣ ਆਪਦੇ ਘਰ ਦੇ ਵਿੱਚ, ਆਪਦੀ ਗਰਾਊਂਡ ਦੇ ਵਿੱਚ ਹਮੇਸ਼ਾ ਤਕੜਾ ਹੁੰਦਾ। ਗਰਾਊਂਡ ਹਮੇਸ਼ਾ ਨਿਊਟਰਲ ਹੁੰਦੀ ਆ। ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਚੱਪੜਚਿੜੀ, ਜਿਹੜੀ ਕਿ ਸਰਹੰਦ ਤੋਂ ਕਾਫੀ ਦੂਰ ਆ, ਉਸ ਜੰਗ ਦੇ ਉਸ ਗਰਾਊਂਡ ਦੇ ਵਿੱਚ, ਉਸ ਮੈਦਾਨ ਦੇ ਉੱਤੇ ਫੌਜਾਂ ਦੇ ਟਾਕਰੇ ਹੋਏ ਸੀ। ਸੋ ਅੱਜ ਜਿਹੜੀ ਸਿੱਖ ਕੌਮ ਦੀ ਗਰਾਊਂਡ ਬਣੀ ਹੋਈ ਆ, ਨਿਊਟਰਲ ਗਰਾਊਂਡ, ਮੈਦਾਨ ਆ ਜਿਹੜਾ, ਉਹ ਦੁਨੀਆ ਦੀਆਂ ਮੁਲਕਾਂ ਦੀਆਂ ਜਿਹੜੇ ਕੈਪੀਟਲ ਨੇ ਉਹ ਬਣੀਆਂ ਹੋਈਆਂ। ਭਾਰਤ ਬਥੇਰਾ ਕਹਿ ਰਿਹਾ ਵੀ ਆ ਕੇ ਸਾਡੇ ਇੱਥੇ ਗੱਲ ਕਰੋ, ਸਾਡੇ VOTING system ਦੇ ਵਿੱਚ ਹਿੱਸਾ ਲਓ, ਸਾਡੀ ਬਣਾਈ ਹੋਈ ਗਰਾਊਂਡ ਦੇ ਵਿੱਚ ਆ ਕੇ ਕਹਿੰਦੇ ਤੁਸੀਂ ਆਪਣੀ ਗੱਲ ਕਰੋ। ਸੋ ਜੈ ਸਿੱਖ ਫਾਰ ਜਸਟਿਸ ਆਪਣੇ ਗੁਰੂ ਦੇ ਦਿੱਤੇ ਹੋਏ ਸਿਧਾਂਤ ਦੇ ਉੱਤੇ ਪਹਿਰਾ ਦੇ ਰਹੀ ਆ ਵੀ ਜੇ ਤੁਸੀਂ ਵੀ ਗੱਲ ਕਰਨੀ ਆ ਭਾਰਤ ਵਾਲਿਓ ਤਾਂ ਆ ਜਾਓ ਇੱਥੇ, ਆ ਕੇ ਤੁਸੀਂ ਗੱਲ ਕਰੋ। ਇਹ ਗਰਾਊਂਡ ਤੁਹਾਡੇ ਵਾਸਤੇ ਤੇ ਸਾਡੇ ਵਾਸਤੇ, ਦੋਨਾਂ ਵਾਸਤੇ ਬਰਾਬਰ ਆ। ਸੋ ਇਸ ਨਿਊਟਰਲ ਗਰਾਊਂਡ ਦੇ ਉੱਤੇ ਕੀਤੀ ਜਾ ਰਹੀ ਕੌਮ ਦੀ ਗੱਲ ਸਾਰੀ ਦੁਨੀਆ ਦੇ ਵਿੱਚ ਵੀ ਸੁਣਦੀ ਆ। ਇੱਥੇ ਜਿਹੜੇ ਵਰਤਾਂਤ ਆ ਭਾਰਤ ਦੇ ਵੱਲੋਂ ਫੇਕ ਵਰਤਾਂਤ ਨਹੀਂ ਸਿਰਜੇ ਜਾ ਰਹੇ। ਇੱਥੇ ਦੁਨੀਆ ਦਾ ਮੀਡੀਆ ਕਵਰ ਕਰਦਾ। ਸਿੱਖਾਂ ਦੀ ਜਿਹੜੀ ਅਸਲ ਪ੍ਰੋਬਲਮ ਆ ਉਹ ਦੁਨੀਆ ਹੁਣ ਸਮਝਣ ਲੱਗ ਗਈ ਆ ਵੀ ਸਿੱਖਾਂ ਦਾ ਮਸਲਾ ਕੀ ਆ, ਕਿਉਂਕਿ ਚੁਰਾਸੀ ਤੋਂ ਬਾਅਦ ਵੀ ਜੋ ਕੁਝ ਸਾਡੇ ਨਾਲ ਹੋਇਆ, ਤਖਤ ਤੇ ਹਮਲੇ, ਲੱਖਾਂ ਸ਼ਹਾਦਤਾਂ, ਉਸ ਤੋਂ ਬਾਅਦ ਵੀ ਸਾਡੀ ਗੱਲ ਆ ਜਿਹੜੀ ਨਾ, ਕੌਮ ਦਾ ਮਸਲਾ ਨਿਕਲ ਕੇ ਦੁਨੀਆ ਸਾਹਮਣੇ ਨਹੀਂ ਆ ਰਿਹਾ ਸੀ। ਦੁਨੀਆ ਸਮਝ ਨਹੀਂ ਪਾ ਰਹੀ ਸਾਡੀ ਪ੍ਰੋਬਲਮ ਨੂੰ ਕੀ ਆ। ਮੀਡੀਆ ਦੀ ਪਾਵਰ ਕੀ ਹੁੰਦੀ ਆ। ਭਾਰਤ ਨੇ ਫਿਰ ਆਪਣੇ ਤਰੀਕੇ ਨਾਲ ਦੁਨੀਆ ਦੇ ਵਿੱਚ ਦੱਸਿਆ ਵੀ ਲੋਕ ਕੌਣ ਨੇ। ਫਿਰ ਇੱਕ ਕੌਮ ਜਿਹਦੇ ਉੱਤੇ ਫੌਜਾਂ ਚੜ੍ਹ ਕੇ ਆਈਆਂ ਸੀ, ਸਾਡੇ ਤਖਤ ਤੇ ਫੌਜਾਂ ਚੜ੍ਹ ਕੇ ਆਈਆਂ, ਅਸੀਂ ਨਹੀਂ ਕਿਸੇ ਦੇ ਉੱਤੇ ਚੜ੍ਹ ਕੇ ਗਏ ਸੀ। ਜੇ ਬਾਅਦ ਵਿੱਚ ਸਿੱਖਾਂ ਨੇ ਹਥਿਆਰ ਚੱਕਿਆ, ਹਥਿਆਰ ਕਿਸੇ ਨੂੰ ਮਾਰਨ ਵਾਸਤੇ ਨਹੀਂ ਚੱਕਿਆ ਸੀ, ਆਪਣੇ ਆਪ ਨੂੰ ਡਿਫੈਂਡ ਕਰਨ ਵਾਸਤੇ ਚੱਕੇ ਹੋਏ ਹਥਿਆਰ ਸੀ। ਪਰ ਦੁਨੀਆ ਤੇ ਸਾਡੀ ਗੱਲ ਇਹ ਪਹੁੰਚੀ ਨਹੀਂ ਸੀ। ਸੋ ਜਿਹਦੇ ਕੋਲ ਮੀਡੀਆ ਸੀ, ਜਿਹਦੇ ਕੋਲ ਰਾਜ ਸੀਗਾ, ਉਹਨਾਂ ਨੇ ਫਿਰ ਆਪਣੇ ਤਰੀਕੇ ਨਾਲ ਦੁਨੀਆ ਨੂੰ ਦੱਸਿਆ ਵੀ ਸਿੱਖ ਕੌਣ ਆ। ਫਿਰ ਸਾਨੂੰ ਦੁਨੀਆ ਤੇ ਅੱਤਵਾਦੀ ਬਣਾ ਕੇ ਇੱਕ ਟੈਗ ਲਾ ਕੇ ਪੇਸ਼ ਕਰਤਾ। ਪਰ ਸਿੱਖ ਫਾਰ ਜਸਟਿਸ ਨੇ ਉਹ ਜਿਹੜੇ ਨੈਰੇਟਿਵ ਸੀ, ਵਰਤਾਂਤ ਸਿਰਜੇ ਹੋਏ ਭਾਰਤ ਵਾਲੇ, ਉਹ ਕੱਲਾ ਕੱਲਾ ਕਰਕੇ ਸਾਰੇ ਵਰਤਾਂਤ ਤੋੜੇ ਆ। ਹੁਣ ਗੱਲ ਖਾਲਿਸਤਾਨ ਦੀ ਆ ਗਈ ਆ। ਇੱਕ ਪਾਸੇ ਭਾਰਤ ਕਹਿੰਦਾ ਵੀ ਇੱਥੇ ਖਾਲਿਸਤਾਨ ਦੀ ਗੱਲ ਕੋਈ ਨਹੀਂ ਕਰਦਾ। ਅੱਜ ਤੋਂ ਚਾਰ ਸਾਲ ਪੰਜ ਸਾਲ ਪਹਿਲਾਂ ਜਦੋਂ ਆਪਾਂ ਪਿੱਛੇ ਜਾ ਕੇ ਦੇਖਦੇ ਹਾਂ, ਉਹ ਕਹਿੰਦੇ ਵੀ ਢਾਈ ਟੋਟਰੂ ਆ। ਜਦੋਂ ਪ੍ਰੋਟੈਸਟ ਹੁੰਦੇ ਆ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਯੂਕੇ ਦੇ ਵਿੱਚ, ਵੀ ਇਹ ਦਸ ਕੁ ਜਾਣੇ ਖੜੇ ਹੁੰਦੇ ਝੰਡੇ ਚੱਕ ਕੇ। ਪਰ ਅੱਜ ਜਿਹੜਾ ਓਟਵਾ ਦੇ ਵਿੱਚ ਮਾਹੌਲ ਬਣਿਆ ਹੋਇਆ ਸੀ, ਤੁਸੀਂ ਵੀ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ, ਗਿੱਠ ਗਿੱਠ ਬਰਫ਼ ਜੰਮੀ ਹੋਈ ਸੀ ਧਰਤੀ ਦੇ ਉੱਤੇ। ਉਹ ਧਰਤੀ ਦੇ ਉੱਤੇ ਜੰਮੀ ਹੋਈ ਬਰਫ਼ ਦੇ ਵਿੱਚ ਪੈਰ ਖੁੱਭ ਰਹੇ ਸੀ ਤੇ ਉਸ ਜਿਹੜੀਆਂ ਵੋਟਾਂ ਪਾਉਣ ਵਾਲੀ ਲਾਈਨ ਸੀ ਨਾ, ਉਹ ਢਾਈ ਢਾਈ ਕਿਲੋਮੀਟਰ ਲੰਮੀ ਲਾਈਨ ਲੱਗੀ ਹੋਈ ਸੀ। ਮਾਵਾਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ, ਜਦੋਂ ਗੱਲ ਬੱਚਿਆਂ ਦੀ ਆਉਂਦੀ ਹੈ ਨਾ, ਮਾਂ ਪਿਓ ਉਹਦੇ ਬੱਚਿਆਂ ਨੂੰ ਫੁੱਲਾਂ ਵਾਂਗੂ ਸਾਂਭ ਕੇ ਰੱਖਦਾ ਹੈ, ਰਜਾਈਆਂ 'ਚ ਲੁਕੋ ਲੁਕੋ ਕੇ ਵੀ ਠੰਡ ਨਾ ਲੱਗ ਜਾਏ ਕਿਤੇ। ਪਰ ਉਹ ਮਾਵਾਂ ਆਪਣੇ ਬੱਚਿਆਂ ਨੂੰ ਗੋਦੀ ਚੱਕ ਕੇ ਇੰਨੀ ਠੰਡ ਦੇ ਵਿੱਚ, ਉੱਪਰੋਂ ਸਨੋ ਪੈ ਰਹੀ ਆ, ਉਹ ਲਾਈਨਾਂ ਦੇ ਵਿੱਚ ਖੜੀਆਂ ਸੀ। ਦੁਨੀਆ ਨੂੰ ਅਸੀਂ ਆਪਣੀ ਇਹ ਗੱਲ ਦੱਸ ਰਹੇ ਹਾਂ ਵੀ ਜੋ ਕੁਛ ਭਾਰਤ ਕਹਿ ਰਿਹਾ ਵੀ ਸਿੱਖ ਖਾਲਿਸਤਾਨ ਦੀ ਗੱਲ ਨਹੀਂ ਕਰਦੇ, ਸਿੱਖ ਆਜ਼ਾਦੀ ਦੀ ਗੱਲ ਨਹੀਂ ਕਰਦੇ। ਸੋ ਅੱਜ ਕੈਨੇਡਾ ਦੀ ਸੰਗਤ ਨੇ ਦੁਨੀਆ ਨੂੰ ਸੋਚਣ ਵਾਸਤੇ ਮਜਬੂਰ ਕਰਤਾ ਵੀ ਰੈਫਰੈਂਡਮ ਦੀਆਂ ਵੋਟਾਂ ਪੈਂਦੀਆਂ ਅਸੀਂ ਦੇਖੀਆਂ, ਤੁਸੀਂ ਵੀ ਦੇਖੀਆਂ, ਸਾਰੀ ਦੁਨੀਆ ਵਿਟਨੈਸ ਕਰ ਰਹੀ ਆ ਵੀ ਇੱਕ ਤਾਂ ਨਾਰਮਲ ਟੈਂਪਰੇਚਰ ਦੇ ਵਿੱਚ ਖੜ ਜਾਣਾ ਇੱਕ ਖੜ ਸਕਦਾ ਬੰਦਾ, ਪਰ ਜਦੋਂ ਗੱਲ ਰੈਫਰੈਂਡਮ ਦੀ ਹੁੰਦੀ ਆ, ਅੱਤ ਦੀ ਗਰਮੀ ਦੇ ਵਿੱਚ ਵੀ ਲਾਈਨਾਂ ਲੱਗਦੀਆਂ, ਕੋਈ ਲਾਈਨ ਤੋੜ ਕੇ ਘਰ ਘਰੇ ਨਹੀਂ ਜਾਂਦਾ। ਮੀਂਹ ਵੀ ਪੈਂਦੇ ਰਹੇ ਕਈ ਰੈਫਰੈਂਡਮਾਂ ਦੇ ਵਿੱਚ, ਕੋਈ ਲਾਈਨ ਤੋੜ ਕੇ ਘਰੇ ਨਹੀਂ ਗਿਆ, ਮੀਂਹ ਦੇ ਵਿੱਚ ਉਦਾਂ ਸੰਗਤ ਖੜੀ ਖੜਦੀ ਦੇਖੀ ਅਸੀਂ। ਪਰ ਜਿਹੜਾ ਤੇਈ ਨਵੰਬਰ ਵਾਲਾ ਓਟਵਾ ਦੇ ਵਿੱਚ ਵੋਟਾਂ ਪਈਆਂ, ਦੁਨੀਆ ਵੀ ਹੈਰਾਨ ਸੀ, ਉੱਥੇ ਪੁਲਿਸ ਵੀ ਸੀਗੀ, ਉਹ ਵੀ ਹੈਰਾਨ ਸੀ ਕਿ ਇੰਨੀ ਠੰਡ ਦੇ ਵਿੱਚ ਤੁਸੀਂ ਖੜੇ ਕਿਵੇਂ ਹੋ। ਇੱਕ ਗੱਲ ਉਹਨਾਂ ਨੇ ਆਖੀ ਆ ਵੀ ਤੁਹਾਨੂੰ ਤੁਹਾਡਾ ਜਿਹੜਾ ਮਿਸ਼ਨ ਆ ਨਾ ਖਾਲਿਸਤਾਨ, ਇਹ ਤੁਸੀਂ ਡਿਜ਼ਰਵ ਕਰਦੇ ਹੋ, ਇੰਨੀ ਤੁਸੀਂ ਦ੍ਰਿੜਤਾ ਦੇ ਨਾਲ ਇੱਥੇ ਖੜੇ ਹੋ ਸਾਰੇ ਜਾਣੇ, ਇੰਨੇ ਡਿਸਿਪਲਿਨ ਦੇ ਵਿੱਚ ਖੜੇ ਹੋ, ਕਿਉਂਕਿ ਜਦੋਂ ਇੰਨੀ ਗੈਦਰਿੰਗ ਹੁੰਦੀ ਵੱਡੀ ਗਿਣਤੀ ਦੇ ਵਿੱਚ, ਉਹਨੂੰ ਕੰਟਰੋਲ ਕਰਨਾ, ਉਹਨੂੰ ਹਰ ਇੱਕ ਚੀਜ਼ ਦਾ ਪ੍ਰਬੰਧ, ਚਾਹ ਤੋਂ ਲੈ ਕੇ ਪਾਣੀਆਂ ਤੋਂ ਲੈ ਕੇ ਗਰਮ ਦਸਤਾਨੇ, ਹਰ ਇੱਕ ਚੀਜ਼ ਦਾ ਪ੍ਰਬੰਧ ਕਰਨਾ, ਇਹ ਕੋਈ ਸੌਖੀ ਗੱਲ ਨਹੀਂ ਹੁੰਦੀ। ਪਰ ਕਹਿ ਲਈਏ ਜਦੋਂ ਗੱਲ ਡਿਸਿਪਲਿਨ ਦੀ ਆਉਂਦੀ ਆ, ਇਹ ਸਾਡੇ ਗੁਰੂ ਸਾਹਿਬਾਨਾਂ ਨੇ ਪੰਗਤ ਤੇ ਸੰਗਤ ਵਾਲਾ ਸਾਰਾ ਸਿਸਟਮ ਔਰ ਡਿਸਿਪਲਿਨ ਕੌਮ ਨੂੰ ਦਿੱਤਾ ਹੋਇਆ।
ਤੇ ਇਹਨੂੰ ਦੇਖ ਕੇ ਅੱਜ ਦੁਨੀਆ ਵੀ ਹੈਰਾਨ ਆ ਵੀ ਇੰਨੀ ਵੱਡੀ ਗੈਦਰਿੰਗ ਦੇ ਵਿੱਚ ਵੀ ਕੋਈ ਵੀ ਏਦਾਂ ਰੌਲਾ ਰੱਪਾ ਨਹੀਂ ਪੈਂਦਾ, ਬੜੀ ਡਿਸਿਪਲਿਨ ਦੇ ਵਿੱਚ ਹੈ ਕੌਮ। ਸੋ ਪਿਛਲੇ ਕਾਫੀ ਦਿਨਾਂ ਤੋਂ ਇੱਥੇ ਕਈ ਤਿੰਨ ਤਿੰਨ ਮਹੀਨਿਆਂ ਤੋਂ ਸਿੰਘ ਆਏ ਹੋਏ ਸੀ, ਇੱਥੇ ਮਿਹਨਤ ਕਰ ਰਹੇ ਸੀ। ਚਲੋ ਅਸੀਂ ਵੀ ਜਿੰਨਾ ਗੁਰੂ ਨੇ ਸੇਵਾ ਲਾਈ ਆਏ ਆ ਇੱਥੇ ਗੁਰੂ ਘਰਾਂ 'ਚ ਜਾ ਕੇ ਸਟੇਜਾਂ ਸਾਂਝੀਆਂ, ਜਿਨ੍ਹਾਂ ਕਮੇਟੀਆਂ ਨੇ ਸਾਨੂੰ ਸਟੇਜਾਂ ਦਿੱਤੀਆਂ, ਬੋਲਣ ਦੀ, ਗੱਲ ਰੱਖਣ ਦੀ ਸਾਨੂੰ ਮੌਕੇ ਦਿੱਤੇ ਨੇ, ਉਹਨਾਂ ਕਮੇਟੀਆਂ ਦਾ ਕੈਨੇਡਾ ਦੇ ਵਿੱਚ, ਮੌਂਟਰੀਆਲ ਦੇ ਵਿੱਚ ਖਾਸ ਕਰਕੇ, ਕਿਉਂਕਿ ਅਸੀਂ ਉਸ ਸਾਈਡ ਸੀਗੇ, ਧੰਨਵਾਦ ਵੀ ਕਰਦੇ ਹਾਂ। ਸੋ ਨਾਲ ਜਿਹੜੇ ਵਲੰਟੀਅਰ ਵੀਰ ਲੱਗੇ ਹੋਏ ਸੀ, ਦਿਨ ਰਾਤ ਜਿਨ੍ਹਾਂ ਨੇ ਇੱਕ ਕੀਤਾ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਦੇਖੋ, ਜਦੋਂ ਅਸੀਂ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਚੱਲ ਕੇ ਇੱਦਾਂ ਜਾਂਦੇ ਹਾਂ ਨਾ, ਨਵੀਂ ਜਗ੍ਹਾ ਦੇ ਉੱਤੇ, ਉੱਥੇ ਆਪਾਂ ਨੂੰ ਕੋਈ ਨਹੀਂ ਜਾਣਦਾ ਹੁੰਦਾ, ਪਰ ਉੱਥੇ ਕੁਝ ਦਿਨਾਂ ਦੇ ਵਿੱਚ ਇੰਨਾ ਮੋਹ ਪਿਆਰ ਤੇ ਸਾਰਾ ਰਿਸ਼ਤੇ ਬਣ ਜਾਂਦੇ ਉਹਨਾਂ ਭੈਣ ਭਰਾਵਾਂ ਦੇ ਨਾਲ, ਐਂ ਲੱਗਦਾ ਹੁੰਦਾ ਵੀ ਇਹ ਪਤਾ ਨਹੀਂ ਅਸੀਂ ਕਦੋਂ ਕਦੇ ਜਾਣਦੇ ਹਾਂ। ਸੋ ਪਿਛਲੇ ਦਿਨਾਂ ਦੇ ਵਿੱਚ ਇੱਥੇ ਵਿਚਰੇ ਆ, ਸੰਗਤ ਦੇ ਵਿੱਚ, ਕਮੇਟੀਆਂ ਦੇ ਵਿੱਚ ਬੜਾ ਸਤਿਕਾਰ ਮਿਲਿਆ। ਪਰ ਇਹ ਸਤਿਕਾਰ ਸਾਡਾ ਨਹੀਂ ਗਾ, ਇਹ ਸਤਿਕਾਰ ਹਰ ਇੱਕ ਸਿੱਖ ਦਾ ਜਿਹੜਾ ਉਹਦੀ ਕੌਮ ਦੀ ਗੱਲ ਕਰਦਾ। ਸੋ ਉਹ ਯੋਧੇ ਵੀ ਮਿਲੇ ਆ ਜਿਨ੍ਹਾਂ ਨੇ ਪਹਿਲਾਂ ਪੁਰਾਣੇ ਸੰਘਰਸ਼ ਕੀਤੇ ਸੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਚੁਰਾਸੀ ਤੋਂ ਬਾਅਦ ਜਿਹੜੀ ਕੌਮ ਦੀ ਆਜ਼ਾਦੀ ਦੀ ਗੱਲ ਸੀ, ਉਹ ਆਜ਼ਾਦੀ ਵਾਲਾ ਦੀਵਾ ਜਿਹੜਾ ਉਹਨੂੰ ਇਹਨਾਂ ਸਾਡੇ ਯੋਧਿਆਂ ਨੇ ਜਗਦਾ ਰੱਖਿਆ, ਬੁਝਣ ਨਹੀਂ ਦਿੱਤਾ। ਉਸ ਤੋਂ ਬਾਅਦ ਕੁਛ ਟਾਈਮ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਜਦੋਂ ਦਸ ਤੱਕ ਦੇਖਦੇ ਹਾਂ, ਤਾਂ ਜਦੋਂ ਪ੍ਰੋਟੈਸਟ ਦੀ ਗੱਲ ਆਉਂਦੀ ਆ, ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਇੰਡੀਅਨ ਕੌਂਸਲੇਟ ਮੂਹਰੇ ਜਾ ਕੇ ਪ੍ਰੋਟੈਸਟ ਕਰਨੇ, ਤਾਂ ਸਾਡੀ ਗਿਣਤੀ ਉਂਗਲਾਂ ਤੇ ਗਿਣਨ ਵਾਲੇ ਸਿੰਘਾਂ ਦੀ ਰਹਿ ਗਈ ਸੀਗੀ। ਕੋਈ ਵੱਡੀ ਵੱਡੀ ਗਿਣਤੀ ਦੇ ਵਿੱਚ ਗੈਦਰਿੰਗ ਨਹੀਂ ਹੁੰਦੀ ਸੀ। ਉਹ ਟਾਈਮ ਵੀ ਆਇਆ, ਪਰ ਅਸੀਂ ਸ਼ਾਬਾਸ਼ ਦਿੰਦੇ ਉਹਨਾਂ ਯੋਧਿਆਂ ਨੂੰ ਵੀ ਉਹ ਡੋਲੇ ਨਹੀਂ ਗਏ, ਉਹ ਖੜੇ ਰਹੇ ਆ ਤੇ ਉਹਨਾਂ ਦੇ ਖੜਨ ਕਰਕੇ ਹੀ ਜਿਹੜਾ ਉਹ ਦੀਵਾ ਉਹਨਾਂ ਨੇ ਆਜ਼ਾਦੀ ਵਾਲਾ ਬੁਝਣ ਨਹੀਂ ਦਿੱਤਾ ਤੇ ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਵੋਟਾਂ ਪੈ ਰਹੀਆਂ ਨੇ। ਜਿੰਨੀ ਮਿਹਨਤ ਵਲੰਟੀਅਰ ਕਰਦੇ ਨੇ, ਦੇਖੋ ਸਿੱਖ ਦਾ ਕੰਮ ਆ ਮਿਹਨਤ ਕਰਨਾ, ਬਾਕੀ ਜਿਹੜਾ ਉਹਨੂੰ ਫਲ ਲਾਉਣੇ ਗੁਰੂ ਦਾ, ਗੁਰੂ ਨੇ ਕਿਰਪਾ ਕਰਨੀ ਆ। ਸੋ ਕੋਈ ਸਵਾਰਥ ਨਹੀਂ ਕਿਸੇ ਦਾ ਇੱਥੇ, ਦਿਨ ਰਾਤ ਇੱਕ ਕੀਤੀ ਹੋਈ ਸੀ, ਜਿੰਨੀ ਮਿਹਨਤ ਕੀਤੀ ਆ ਗੁਰੂ ਨੇ ਕਈ ਗੁਣਾ ਜ਼ਿਆਦਾ ਫਲ ਲਾਇਆ। ਐਡੀ ਵੱਡੀ ਗਿਣਤੀ ਦੇ ਵਿੱਚ, ਇਹੋ ਜਿਹੇ ਵੈਦਰ ਦੇ ਵਿੱਚ ਜਿੱਥੇ ਵੀ ਘਰੋਂ ਬਾਹਰ ਨਿਕਲਦਾ ਹੀ ਨਹੀਂਗਾ, ਠੰਡ ਤੋਂ ਡਰਦਾ ਵੀ ਘਰੇ ਬੈਠੋ, ਰਜਾਈਆਂ 'ਚ ਬੈਠੋ, ਤਰਵੰਜਾ ਹਜ਼ਾਰ ਸਿੱਖਾਂ ਦਾ ਵੋਟਾਂ ਪਾ ਦੇਣੀਆਂ ਚਾਰ ਚਾਰ ਪੰਜ ਪੰਜ ਘੰਟੇ ਲਾਈਨਾਂ ਦੇ ਵਿੱਚ ਖੜ ਕੇ, ਇਹ ਮੈਨੂੰ ਨਹੀਂ ਲੱਗਦਾ ਵੀ ਦੁਨੀਆ ਦੇ ਵਿੱਚ ਕੋਈ ਹੋਰ ਕੌਮ ਕਰ ਸਕਦੀ ਆ। ਦੁਨੀਆ ਦੇ ਵਿੱਚ ਬਥੇਰੇ ਸੰਘਰਸ਼ ਚੱਲਦੇ ਨੇ, ਭਾਰਤ ਦੇ ਵਿੱਚ ਵੀ ਕਸ਼ਮੀਰੀਆ ਦਾ, ਨਾਗਾਲੈਂਡ ਦਾ, ਹੋਰ ਬਥੇਰੀਆਂ ਕੌਮਾਂ ਆਪਣੀ ਆਜ਼ਾਦੀ ਦੀ ਗੱਲ ਕਰਦੀਆਂ, ਪਰ ਜਿਹੜੀ ਦ੍ਰਿੜਤਾ ਸਿੱਖ ਕੌਮ ਦੇ ਵਿੱਚ ਹੈ ਨਾ ਆਪਣੀ ਕੌਮੀ ਘਰ ਨੂੰ ਲੈ ਕੇ, ਉਹ ਦੇਖਣ ਨੂੰ ਨਹੀਂ ਕਿਤੇ ਨੇੜੇ ਤੇੜੇ ਮਿਲਦੀ। ਸੋ ਸਕਸੈਸਫੁਲ ਰਿਹਾ ਸਾਰਾ ਕੁਝ।
ਖੁਸ਼ੀ ਹੁੰਦੀ ਆ ਜਦੋਂ ਕੀਤੀਆਂ ਹੋਈ ਮਿਹਨਤਾਂ ਨੂੰ ਫਲ ਲੱਗਦੇ ਨੇ। ਸੋ ਅੱਜ ਵਾਪਸੀ ਸੀਗੀ, ਉਹ ਸੱਜਣਾ ਨੂੰ, ਕੁਝ ਭਰਾਵਾਂ ਨੂੰ ਮਿਲਣਾ ਸੀ, ਉਹ ਕਹਿੰਦੇ ਸੀ ਮਿਲ ਕੇ ਜਾਇਓ, ਤੇ ਅੱਜ ਵਾਪਸੀ ਹੋ ਰਹੀ ਆ। ਮੈਂ ਕੁਝ ਟਾਈਮ ਪਹਿਲਾਂ ਕੱਲ੍ਹ ਦੀਆਂ ਨਿਊਜ਼ ਦੇਖ ਰਿਹਾ ਸੀ, ਕੈਨੇਡਾ ਦੇ ਮੇਨ ਸਟ੍ਰੀਮ ਮੀਡੀਆ ਦੇ ਵਿੱਚ ਰੈਫਰੈਂਡਮ ਦੀ ਗੱਲਬਾਤ ਚੱਲ ਰਹੀ ਆ। ਉੱਥੇ ਦੂਸਰੇ ਪਾਸੇ ਤੋਂ ਭਾਰਤ ਦੇ ਵਿੱਚ ਸਾਡੇ ਕੁਝ ਵੀਰ ਆਪਣੇ ਤੌਰ ਦੇ ਉੱਤੇ ਕੁਝ ਮੋਰਚਿਆਂ ਦੀ ਗੱਲਬਾਤ ਕਰਦੇ ਆ। ਮੇਰੇ ਕੋਲ ਇੱਕ ਪੋਸਟਰ ਪਹੁੰਚਿਆ ਸੀ, ਪੈਦਲ ਮਾਰਚ ਕੁਛ ਨਿਕਲ ਰਿਹਾ ਜਥੇਬੰਦੀ ਵਾਰਸ ਪੰਜਾਬ ਦੇ। ਉਹ ਮੈਂ ਸਿੰਘ ਨੂੰ ਗੱਲ ਕਾਲ ਵੀ ਕੀਤੀ ਸੀ ਵੀ ਇਸ ਮਾਰਚਾਂ ਦੇ ਵਿੱਚੋਂ ਕੀ ਨਿਕਲ ਰਿਹਾ ਹੈ। ਉਹ ਕਹਿੰਦਾ ਮੈਨੂੰ ਭਰਾ ਬਹੁਤਾ ਪਤਾ ਨਹੀਂਗਾ। ਸੋ ਇਹ ਸਾਡੀ ਵੀ ਸਮਝ ਨਹੀਂ ਆ ਰਿਹਾ ਵੀ ਭਾਰਤ ਦੇ ਵਿੱਚ ਸਿਸਟਮ ਦੇ ਵਿੱਚ ਰਹਿ ਕੇ ਅਸੀਂ ਕੀ ਕੱਢਣਾ ਚਾਹੁੰਦੇ ਆ, ਕੀ ਗੇਨ ਕਰਨਾ ਹੈ। ਉੱਥੇ ਕੋਈ ਆਪਦਾ ਇੱਕ ਐਮਪੀ ਬਣਾ ਕੇ, ਦੋ ਐਮਪੀ ਬਣਾ ਕੇ, ਜਦੋਂ ਸਾਡੇ ਉੱਥੇ ਤੇਰਾਂ ਤੇਰਾਂ ਬਣੇ ਸੀਗੇ, ਜਦੋਂ ਸਾਡਾ ਉਦੋਂ ਕੁਛ ਨਹੀਂ ਬਣ ਸਕਿਆ ਤੇ ਹੁਣ ਅਸੀਂ ਕੀ ਬਣਾ ਲਾਂਗੇ ਇੱਕ ਦੋ ਐਮਪੀ ਬਣਾ ਕੇ? ਸੋ ਅੰਮ੍ਰਿਤਪਾਲ ਜਿੱਤਿਆ ਹੋਇਆ ਬੰਦਾ, ਉਹਨੂੰ ਜੇਲ੍ਹ ਤੋਂ ਬਾਹਰ ਨਹੀਂ ਕੱਢਦੇ। ਅੰਮ੍ਰਿਤਪਾਲ ਦੀ ਮਾਤਾ, ਉਹਨੇ ਤਾਂ ਕਦੇ ਖਾਲਸਾ ਦੀ ਗੱਲ ਹੀ ਨਹੀਂ ਕੀਤੀ, ਉਹਨੂੰ ਏਅਰਪੋਰਟ ਚੜ੍ਹਨ ਤੋਂ ਰੋਕ ਦਿੱਤਾ ਜਾਂਦਾ। ਸੋ ਉੱਥੇ ਆਪਾਂ ਹਾਲਾਤ ਦੇਖੀਏ ਵੀ ਉਹ ਤਾਂ ਤੁਹਾਨੂੰ ਉੱਥੇ ਕੁਛ ਕਰਨ ਨਹੀਂ ਦਿੰਦੇ, ਤੇ ਉੱਥੇ ਅਸੀਂ ਕੋਈ ਸਿਸਟਮ ਦੇ ਵਿੱਚ ਰਹਿ ਕੇ ਆਪਦੀ ਕੌਮ ਦਾ ਭਲਾ ਜਾਂ ਆਜ਼ਾਦੀ, ਇਹ ਇਹ ਨਹੀਂ ਹੋਣਾ। ਅਸੀਂ ਸਮਝੀਏ ਇਸ ਚੀਜ਼ ਨੂੰ। ਸੋ ਵੋਟਾਂ ਪਈਆਂ, ਇੱਥੇ ਰੈਫਰੈਂਡਮ ਹੋਇਆ। ਮੇਨ ਸਟ੍ਰੀਮ ਮੀਡੀਆ ਦੇ ਵਿੱਚ ਇੰਡੀਆ ਦੇ ਜਿਹੜੇ ਅਫੀਸ਼ੀਅਲ ਆ ਕੇ ਉਹਨਾਂ ਨੂੰ ਬਿਆਨ ਦੇਣੇ ਪੈ ਰਹੇ ਨੇ। ਕੱਲ ਸੀਬੀਸੀ ਜਿਹੜਾ ਕੈਨੇਡਾ ਦਾ ਮੇਨ ਸਟ੍ਰੀਮ ਮੀਡੀਆ ਹੈ, ਉੱਥੇ ਭਾਰਤ ਦੇ ਹਾਈ ਕਮਿਸ਼ਨਰ ਆ ਜਿਹੜੇ, ਉਹਨੇ ਪਤਾ ਕਿਹੜੀ ਗੱਲ ਆਖੀ ਆ? ਆ ਮੈਂ ਵੀਡੀਓ ਵੀ ਪਾਉਣਾ ਇੱਥੇ, ਤੁਸੀਂ ਸੁਣ ਸਕਦੇ ਹੋ। ਉਹਨੇ ਇੱਕ ਬੜੀ ਗੱਲ ਆਖੀ ਹੈ ਜਿਹੜੀ ਸਾਡੇ ਸਮਝਣ ਵਾਲੀ ਆ। ਉਹ ਕਹਿੰਦਾ ਨਾ ਜਿਹੜੇ ਕੈਨੇਡਾ ਦੇ ਵਿੱਚ ਰੈਫਰੈਂਡਮ ਹੋ ਰਿਹਾ, ਇਹ ਜਿਹੜੇ ਲੋਕ ਨੇ ਇਹ ਆਜ਼ਾਦੀ ਦੀ ਗੱਲ ਆ ਜਿਹੜੀ ਅਸੀਂ ਭਾਰਤ ਦੇ ਵਿੱਚ ਕਰਨ ਦੀ ਵੀ ਇਹਨਾਂ ਨੂੰ ਖੁੱਲ੍ਹ ਦੇ ਰਹੇ ਹਾਂ, ਵੀ ਇਹ ਜਿਹੜੇ ਬਾਹਰ ਕਰਦੇ ਆ ਇਹ ਕੋਈ ਖਾਲਿਸਤਾਨ ਦੀ ਗੱਲ ਨਹੀਂ ਕਰਦੇਗੇ, ਇਹਨਾਂ ਦਾ ਗੱਲ ਕਰਨ ਦਾ ਮਕਸਦ ਕੋਈ ਹੋਰ ਆ।
In India, there are political parties which ask for the formation of a Khalistani government, and they are in parliament. Mm-hmm. They were in parliament. There's still there are two people who are in parliament. One of them is the son of one of the persons who are accused or uh, convicted of the assassination yeah. of Prime Minister Indira Gandhi. He is today a member of parliament. The same thing, you people know what referendums are. You've done referendums in the past. You know how farcical this is. Referendums have a certain process. This is referendum by Canadians.
ਸਾਡੇ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਦੋ ਕਹਿੰਦਾ ਖਾਲਿਸਤਾਨੀ ਐਮਪੀ ਬੈਠੇ ਨੇ। ਇਸ਼ਾਰਾ ਕਿਹਦੇ ਵੱਲ ਆ? ਉਹਨੇ ਬੇਅੰਤ ਸਿੰਘ ਦੇ ਮੁੰਡੇ ਦੀ ਗੱਲ ਆਖੀ ਹੈ, ਸਰਬਜੀਤ ਦੀ, ਜਿਹੜਾ ਫਰੀਦਕੋਟ ਤੋਂ ਜਿੱਤਿਆ, ਵੀ ਕਹਿੰਦਾ ਉਹ ਵੀ ਬੈਠਾ ਏ। ਅੰਮ੍ਰਿਤਪਾਲ ਵੱਲ ਵੀ ਉਹਦਾ ਇਸ਼ਾਰਾ ਸੀ। ਕਹਿਣ ਤੋਂ ਭਾਵ ਕਿ ਅਸੀਂ ਉੱਥੇ ਪੂਰੀ ਖੁੱਲ੍ਹ ਦੇ ਰਹੇ ਹਾਂ ਇਹਨਾਂ ਨੂੰ। ਇਹ ਗੱਲ ਕਰਨ ਦੀ ਲੋੜ ਕਿਉਂ ਪਈ ਆ? ਕਿਉਂਕਿ ਪਿਛਲੇ ਹਫ਼ਤੇ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਮਾਰਕ ਕਾਰਨੀ ਨੇ ਇੱਕ ਬਿਆਨ ਦਿੱਤਾ ਸੀ। ਆਪਾਂ ਪਿਛਲੇ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਵੀ ਮਾਰਕ ਕਾਰਨੀ ਨੇ ਕਿਹਾ ਏ ਵੀ ਕੈਨੇਡਾ ਦੇ ਵਿੱਚ ਅਸੀਂ ਫਰੀਡਮ ਦਿੰਦੇ ਹਾਂ ਸਾਰਿਆਂ ਨੂੰ, ਅਸੀਂ ਕਿਊਬਿਕ ਵਾਲਿਆਂ ਨੂੰ ਫਰੀਡਮ ਦਿੰਦੇ ਹਾਂ ਵੀ ਉਹ ਆਪਦੀ ਗੱਲ ਕਰ ਸਕਦੇ ਆਜ਼ਾਦੀ ਦੀ, ਅਸੀਂ ਉਹਨਾਂ ਨੂੰ ਰੈਫਰੈਂਡਮ ਦਾ ਅਧਿਕਾਰ ਵੀ ਦਿੱਤਾ ਹੈ। ਜੇ ਸਿੱਖ ਇੱਥੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਆਪਣੇ ਖਾਲਿਸਤਾਨ ਦੀ ਗੱਲ ਕਰਦਾ ਤਾਂ ਉਹਨਾਂ ਦਾ ਰਾਈਟ ਆ, ਹੱਕ ਆ ਉਹਨਾਂ ਦਾ। ਸੋ ਮਾਰਕ ਕਾਰਨੀ ਦਾ ਬਿਆਨ ਪਿਛਲੇ ਹਫ਼ਤੇ ਦਾ ਸੀਗਾ, ਪਰ ਐਤਕੀ ਆ ਕੇ ਭਾਰਤ ਨੇ ਉਸ ਚੀਜ਼ ਨੂੰ ਆਪਣੇ ਤੌਰ ਦੇ ਉੱਤੇ ਪੇਸ਼ ਕੀਤਾ ਵੀ ਅਸੀਂ ਇੰਡੀਆ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਵੀ ਸਾਡੇ ਖਾਲਿਸਤਾਨੀ ਲੋਕ ਬੈਠੇ ਨੇ, ਹਾਲਾਂਕਿ ਉਹ ਬਿਲਕੁਲ ਝੂਠ ਆ। ਇਹ ਗੱਲ ਕਿਉਂ ਕਰ ਰਿਹਾ ਭਾਰਤ ਦਾ ਅਫੀਸ਼ੀਅਲ? ਆ ਜਿਹੜੀਆਂ ਵੋਟਾਂ ਵਾਟਾਂ ਵਾਲਾ ਸਿਸਟਮ ਆ ਨਾ, ਸਿਮਰਨਜੀਤ ਸਿੰਘ ਮਾਨ ਵੀ ਜਿੱਤਿਆ ਹੋਇਆ ਐਮਪੀ, ਉਹਨੂੰ ਪਾਰਲੀਮੈਂਟ ਤੇ ਬੋਲਣ ਤੱਕ ਨਹੀਂ ਦਿੰਦੇ। ਮਾਨ ਸਾਹਿਬ ਨੇ ਬੜੀ ਵਾਰੀ ਆਖਿਆ ਵੀ ਮੈਨੂੰ ਤਾਂ ਸਪੀਕਰ ਬੋਲਣ ਹੀ ਨਹੀਂ ਦਿੰਦਾ, ਟਾਈਮ ਹੀ ਨਹੀਂ ਦਿੰਦਾ ਮੈਨੂੰ। ਸੋ ਉੱਥੇ ਭਾਰਤ ਦੇ ਵਿੱਚ ਜਿੱਤੇ ਹੋਏ ਐਮਪੀ ਦੀ ਇੰਨੀ ਕੁ ਔਕਾਤ ਆ। ਸੋ ਦੂਸਰੇ ਪਾਸੇ ਜਿਹੜਾ ਰਸਤਾ ਹੁੰਦਾ ਨਾ ਆਜ਼ਾਦੀ ਦਾ, ਆਜ਼ਾਦੀ ਦਾ ਜਾਂ ਜਿੱਥੇ ਵੀ ਆਪਾਂ ਜਿਹੜੀ ਮੰਜ਼ਿਲ ਤੇ ਪਹੁੰਚਣਾ ਹੈ, ਉਹਦੇ 'ਚ ਆਪਾਂ ਵਾਰ-ਵਾਰ ਇਹ ਗੱਲ ਕਹਿੰਦੇ ਹਾਂ ਕਿ ਆਪਾਂ ਨੂੰ ਆਪਦਾ ਨਿਸ਼ਾਨਾ ਨਾ ਜਿਹੜਾ ਉਹ ਦਿਸਣਾ ਜ਼ਰੂਰ ਚਾਹੀਦਾ, ਤੇ ਨਿਸ਼ਾਨਾ ਦਿਸਦਾ ਹੋਵੇ ਤੇ ਰਸਤੇ ਦਾ ਵੀ ਪਤਾ ਹੋਵੇ, ਫੇਰ ਚੱਲਣ ਦਾ ਫਾਇਦਾ ਹੈ। ਐਵੇਂ ਜੇ ਰਸਤਾ ਵੀ ਨਹੀਂ ਤੁਹਾਨੂੰ ਪਤਾ ਤੇ ਨਿਸ਼ਾ ਆਪਣੇ ਨਿਸ਼ਾਨੇ ਦਾ ਵੀ ਤੁਹਾਨੂੰ ਨਹੀਂ ਪਤਾ ਵੀ ਜਾਣਾ ਕਿੱਧਰ ਨੂੰ ਆ, ਐਵੇਂ ਧੁੰਦ 'ਚ ਭੱਜੇ ਫਿਰਦੇ, ਕੰਧ ਕੁੰਧ 'ਚ ਵੱਜ ਕੇ ਐਵੇਂ ਸਿਰ ਸੁਰ ਫੜਾ ਕੇ ਬੈਠ ਜਾਂਗੇ, ਨੁਕਸਾਨ ਹੋਊਗਾ ਕਹਿਣ ਤੋਂ ਭਾਵ। ਸੋ ਭਾਰਤ ਦੇ ਵਿੱਚ ਜੇ ਕੋਈ ਬੰਦਾ ਕਹਿੰਦਾ ਵੀ ਉੱਥੇ ਇਲੈਕਸ਼ਨ ਸਿਸਟਮ ਦੇ ਵਿੱਚ ਅਸੀਂ ਆਹ ਸਪੇਸ ਨਹੀਂ ਛੱਡਣੀ, ਉਹ ਖਾਲੀ ਜਗ੍ਹਾ ਨਹੀਂ ਛੱਡਣੀ, ਦੇਖੋ ਇਕੱਤੀ ਅਕਤੂਬਰ ਨੂੰ ਤੁਹਾਨੂੰ ਵੀ ਪਤਾ ਹੋਣਾ ਕਿ ਸ਼੍ਰੋਮਣੀ ਕਮੇਟੀ ਦਾ ਜਿਹੜਾ ਅਫੀਸ਼ੀਅਲ ਚੈਨਲ ਆ YouTube ਦਾ, ਰਹਿਰਾਸ ਸਾਹਿਬ ਹੋ ਰਹੀ ਸੀ, ਚੱਲਦਾ ਬੰਦ ਹੋਇਆ ਨਾ। ਕਿਉਂ ਬੰਦ ਹੋਇਆ ਉੱਥੇ? ਕਿਉਂ ਇਕੱਤੀ ਅਕਤੂਬਰ ਦਾ ਦਿਹਾੜਾ ਜਿਹੜਾ ਇਕੱਤੀ ਅਕਤੂਬਰ ਨੂੰ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਨੇ ਇੰਦਰਾ ਗਾਂਧੀ ਦਾ ਸੋਧਾ ਲਾਇਆ ਸੀ। ਇਹ ਸਿੱਖਾਂ ਦਾ ਇਤਿਹਾਸ ਆ, ਸਾਡਾ ਇਹ ਪ੍ਰਾਊਡ ਵਾਲਾ ਇਤਿਹਾਸ ਆ। ਅਸੀਂ ਬਿਲਕੁਲ ਗੁਰੂ ਘਰ ਦੀਆਂ ਸਟੇਜਾਂ ਦੇ ਉੱਤੋਂ ਅਸੀਂ ਵਾਰ-ਵਾਰ ਸੰਗਤ ਦੇ ਨਾਲ ਸਾਂਝੇ ਕਰਦੇ ਹਾਂ। ਸਾਨੂੰ ਮਾਣ ਆਪਣੇ ਇਹਨਾਂ ਸ਼ਹੀਦਾਂ ਦੇ ਯੋਧਿਆਂ ਦੇ ਉੱਤੇ, ਜਿਨ੍ਹਾਂ ਨੇ ਕੌਮ ਦੀ ਡਿੱਗੀ ਹੋਈ ਪੱਗ ਆ ਜਿਹੜੀ ਮੁੜ ਕੇ ਸਿਰ ਤੇ ਰੱਖੀ। ਸੋ ਉਹ ਸ਼੍ਰੋਮਣੀ ਕਮੇਟੀ ਦੇ ਚੈਨਲ ਦੇ ਉੱਤੇ ਉਸ ਇਤਿਹਾਸ ਦਾ ਜ਼ਿਕਰ ਹੋ ਰਿਹਾ ਸੀ, ਤੇ ਜਦੋਂ ਭਾਈ ਸਤਵੰਤ ਸਿੰਘ, ਬੇਅੰਤ ਸਿੰਘ ਦਾ ਜ਼ਿਕਰ ਆਉਂਦਾ ਤਾਂ ਫਿਰ ਸਾਨੂੰ ਥੋੜਾ ਬੈਕ ਦੇ ਵਿੱਚ ਜਾ ਕੇ ਜੂਨ ਚੁਰਾਸੀ ਦਾ ਇਤਿਹਾਸ ਵੀ ਤਾਂ ਦੱਸਣਾ ਪੈਂਦਾ ਹੈ ਨਾ। ਉਹ ਸਿੰਘ ਨੇ ਇੰਨੀ ਕੁ ਗੱਲ ਕੀਤੀ ਆ, ਬਾਕੀ ਆਪਾਂ ਨੂੰ ਪਤਾ ਹੈ ਕਿ ਇਹਨਾਂ ਸਟੇਜਾਂ ਦੇ ਉੱਤੇ ਬਹੁਤੀ ਗੱਲ ਕਿੰਨੀ ਕੁ ਹੋ ਸਕਦੀ ਹੁੰਦੀ ਆ। ਉਹਨੇ ਆਪਣੇ ਹਿਸਾਬ ਨਾਲ ਗੱਲ ਕੀਤੀ ਤੇ ਫਿਰ ਹੋਇਆ ਕੀ ਆ, YouTube ਦਾ ਚੈਨਲ ਆ ਜਿਹੜਾ ਬੰਦ ਕਰ ਦਿੱਤਾ ਗਿਆ। ਉੱਥੇ ਭਾਰਤ ਦੇ ਵਿੱਚ ਇੰਨੀ ਕੁ ਹੈਸੀਅਤ ਆ ਸਿੱਖਾਂ ਦੀ ਕਿ ਉੱਥੇ ਤੁਹਾਨੂੰ ਆਪਦੀ ਗੱਲ, ਆਪਣਾ ਇਤਿਹਾਸ ਦੱਸਣ ਦੀ ਵੀ ਜਿਹੜੀ ਇਜਾਜ਼ਤ ਨਹੀਂ ਗੀ। ਉੱਥੇ ਖਾਲਿਸਤਾਨ ਬਣਾਉਣ ਦੀ ਜਾਂ ਸਿਸਟਮ ਦੇ ਵਿੱਚ ਰਹਿ ਕੇ ਤੁਸੀਂ ਖਾਲਿਸਤਾਨ ਕਾਇਮ ਕਰ ਲਓਗੇ, ਉਹ ਤਾਂ ਬੜੀਆਂ ਦੂਰ ਦੀਆਂ ਗੱਲਾਂ। ਸੋ ਇਹਦੇ ਵਿੱਚ ਹੁਣ ਇਹ ਨਹੀਂਗਾ ਕਈ ਵੀਰ ਲੱਗੇ ਹੋਏ ਆ ਵੀ ਉੱਥੇ YouTube ਤਾਂ ਬਾਹਰ ਲਾਏ ਜੀ, ਉਹਨਾਂ ਨੇ ਸਾਡੀ ਗੱਲ ਨਹੀਂ ਕਰਨ ਦਿੱਤੀ। ਦੇਖੋ, ਇੱਕ ਸਿਸਟਮ ਹੁੰਦਾ ਏ, ਫੇਸਬੁੱਕ ਹੋ ਗਈ, YouTube ਹੋ ਗਈ, ਜਦੋਂ ਕਿਸੇ ਚੀਜ਼ ਦੇ ਉੱਤੇ ਕੰਪਲੇਨਾਂ ਪੈਂਦੀਆਂ ਨਾ, ਤਾਂ ਉਹ ਫਿਰ ਆਟੋਮੈਟਿਕਲੀ ਉਹ ਤੁਹਾਡਾ ਫੇਸਬੁੱਕ ਪੇਜ ਹੋ ਗਿਆ ਜਾਂ YouTube channel ਹੋ ਗਿਆ, ਉਹ ਉੱਡ ਜਾਂਦਾ ਹੈ ਜਾਂ ਕੁਝ ਚਿਰ ਵਾਸਤੇ ਉਹਦੀ ਪਾਬੰਦੀ ਲੱਗਦੀ ਆ। ਸੋ ਭਾਰਤ ਦਾ ਜਿਹੜਾ I T cell ਆ ਨਾ, ਉਹ ਭੁੱਖ ਨੰਗ ਅੱਸੀ ਕਰੋੜ ਜਿਨ੍ਹਾਂ ਨੂੰ ਰੋਟੀ ਖਾਣ ਨੂੰ ਨਹੀਂ ਮਿਲਦੀ ਗੀ, ਹਰੇ ਹਰੇ ਕਾਰਡ ਪੀਲੇ ਕਾਰਡਾਂ ਦੇ ਉੱਤੇ ਗੁਜ਼ਾਰੇ ਹੋ ਰਹੇ ਨੇ, ਤੇ ਉੱਥੇ ਉਹਨਾਂ ਕੋਲੇ ਆਪਣੇ I T cell ਦੇ ਜਿਹੜੇ ਇੱਜੜ ਆ ਨਾ, ਕੋਈ ਘਾਟ ਨਹੀਂ ਉਹਨਾਂ ਕੋਲੇ, ਕੋਈ ਘਾਟ ਨਹੀਂ। ਕਿੰਨੀਆਂ ਕੰਪਲੇਨਾਂ ਕਿਸ ਚੈਨਲ ਦੇ ਖਿਲਾਫ ਜਾਂ ਕੀ ਕਰਨਾ ਹੈ। ਸੋ ਆਹੀ ਸੀਗਾ ਤੁਹਾਡੀ ਕੌਮ ਦੀ ਥੋੜੀ ਜਿਹੀ ਗੱਲ ਉਸ ਚੈਨਲ ਦੇ ਉੱਤੇ ਹੋਈ ਆ, ਤੇ ਅਗਲਿਆਂ ਨੇ ਚੱਲਦੀ ਤੁਹਾਡੀ ਰਹਿ ਰਾਸ ਚੱਲ ਰਹੀ ਸੀ ਤੇ ਚੈਨਲ ਜਿਹੜਾ ਉਹ ਬੰਦ ਕਰਵਾਤਾ। ਸੋ ਮੇਰਾ ਵੀਰ ਦੇਖੀਏ ਵੀ ਆਪਾਂ ਜਿਸ ਸਿਸਟਮ ਦੇ ਵਿੱਚ ਰਹਿ ਕੇ ਹੱਥ ਪੈਰ ਮਾਰਦੇ ਆ ਨਾ, ਉਹ ਹੱਥ ਪੈਰ ਜਿੰਨੇ ਮਾਰਾਂਗੇ ਦਲਦਲ ਵਾਂਗੂ ਅਸੀਂ ਉਨੇ ਜ਼ਿਆਦਾ ਉਸ ਧੱਸਦੇ ਜਾਵਾਂਗੇ। ਸੋ ਰੈਫਰੈਂਡਮ ਹੀ ਸਾਡੇ ਕੋਲੇ ਇੱਕੋ ਇੱਕ ਰਸਤਾ ਹੈ, ਰੈਫਰੈਂਡਮ ਨੂੰ ਸਪੋਰਟ ਕਰ ਲਓ। ਜੇ ਸਾਡੀ ਗੱਲ ਦੁਨੀਆ ਦੇ ਵਿੱਚ ਨਿਕਲ ਕੇ ਸਾਹਮਣੇ ਆ ਰਹੀ ਆ, ਦੁਨੀਆ ਦੇ ਵਿੱਚ ਸਾਡੀ ਗੱਲ ਸੁਣੀ ਜਾ ਰਹੀ ਆ, ਉਹ ਰੈਫਰੈਂਡਮ ਕਰਕੇ ਹੀ ਸੁਣੀ ਜਾ ਰਹੀ ਆ। ਰੈਫਰੈਂਡਮ ਨੇ ਹੀ ਦੁਨੀਆ ਦੇ ਵਿੱਚ ਸਿੱਖਾਂ ਦੇ ਜਿਹੜੇ ਫੇਕ ਵਰਤਾਂਤ ਸਾਡੇ ਖਿਲਾਫ ਘੜੇ ਗਏ ਸੀ, ਉਹ ਸਾਰੇ ਤੋੜੇ ਨੇ, ਨਵੇਂ ਬਣਾਏ ਨੇ। ਸੋ ਇਸ ਰੈਫਰੈਂਡਮ ਦੇ ਵਿੱਚ ਇੱਕ ਚੀਜ਼ ਹੋਰ ਦੇਖਣ ਨੂੰ ਮਿਲੀ ਆ, ਜਦੋਂ ਇੱਕ ਪਾਸੇ ਵੋਟਾਂ ਪੈ ਰਹੀਆਂ ਸੀ ਨਾ, ਤੇ ਉੱਥੇ ਇੱਕ ਬੰਦਾ ਰੈਫਰੈਂਡਮ ਦੇ ਖਿਲਾਫ ਪ੍ਰੋਟੈਸਟ ਕਰ ਰਿਹਾ ਸੀ। ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹ ਪ੍ਰੋਟੈਸਟ ਕਰ ਰਿਹਾ ਸੀ। ਪਰ ਇਹ ਚੀਜ਼ ਨੂੰ ਸਾਨੂੰ ਸਮਝਣਾ ਪੈਣਾ ਕਿ ਜੇ ਕੋਈ ਖਾਲਿਸਤਾਨ ਦਾ ਵਿਰੋਧ ਵੀ ਕਰਦਾ ਹੈ ਨਾ, ਪ੍ਰੋਟੈਸਟ ਕਰਦਾ ਹੈ, ਉਹਨੂੰ ਆਪਦੇ ਦੁਸ਼ਮਣ ਦੇ ਤੌਰ ਤੇ ਨਾ ਲਈਏ, ਕਿਉਂਕਿ ਇਹਨਾਂ ਚੀਜ਼ਾਂ ਨੂੰ ਪੁਲਿਸ ਵਾਲੇ ਵੀ ਵਾਚ ਕਰ ਰਹੇ ਸੀ। ਬੜਾ ਵਧੀਆ ਲੱਗਿਆ ਕਿ ਖਾਲਿਸਤਾਨੀਆਂ ਵੱਲੋਂ ਉਹਦਾ ਵਿਰੋਧ ਨਹੀਂ ਕੀਤਾ ਗਿਆ। ਇਹ ਇੱਕ ਰੋਲ ਰੋਲ ਮਾਡਲ ਆ ਵੀ ਸਾਡੇ ਖਾਲਿਸਤਾਨ ਦੇ ਵਿੱਚ ਹਰ ਤਰ੍ਹਾਂ ਦੀ ਵਿਚਾਰਧਾਰਾ ਐਕਸੈਪਟ ਹੋਊਗੀ। ਖਾਲਿਸਤਾਨ ਦੇ ਕੋਈ ਹੱਕ 'ਚ ਆ ਜਾਂ ਵਿਰੋਧ 'ਚ ਆ, ਉਹਨਾਂ ਨੂੰ ਵੀ ਓਨਾ ਹੀ ਹੱਕ ਹੋਊ, ਓਨੇ ਅਧਿਕਾਰ ਹੋਣਗੇ। ਸੋ ਜਦੋਂ ਆਪਾਂ ਖਾਲਸਾ ਰਾਜ ਦੀ ਗੱਲ ਕਰਦੇ ਆ, ਜਦੋਂ ਦਿੱਲੀ ਵੀ ਜਿੱਤੀ ਜਾਂਦੀ ਆ, ਸਰਦਾਰ ਬਘੇਲ ਸਿੰਘ ਦਿੱਲੀ ਜਿੱਤਦੇ ਆ, ਤਾਂ ਉਹ ਦਿੱਲੀ ਦਾ ਲੋਕਾਂ ਨੇ ਫੁੱਲਾਂ ਦੀ ਵਰਖਾ ਕਿਉਂ ਕੀਤੀ ਸਿੱਖਾਂ ਦੇ ਉੱਤੇ? ਕਾਰਨ ਇਹੀ ਸੀ ਨਾ ਵੀ ਜਦੋਂ ਦਿੱਲੀ ਉਹਨਾਂ ਤੋਂ ਪਹਿਲਾਂ ਵੀ ਜਦੋਂ ਮੁਗਲ ਜਿੱਤਦੇ ਸੀਗੇ ਤਾਂ ਉਹ ਲੋਕਾਂ ਦੇ ਉੱਤੇ ਜ਼ੁਲਮ ਕਰਦੇ ਸੀ, ਉਹਨਾਂ ਦੀ ਜਿਹੜੀ ਵੈਲਥ ਹੁੰਦੀ ਸੀ ਉਹ ਲੁੱਟ ਕੇ ਲੈ ਜਾਂਦੇ ਸੀ, ਉਹਨਾਂ ਦੀਆਂ ਬੱਚੀਆਂ ਨੂੰ, ਉਹਨਾਂ ਦੀਆਂ ਘਰਵਾਲੀਆਂ ਨੂੰ ਉਹ ਲੈ ਜਾਂਦੇ ਸੀ ਚੱਕ ਕੇ। ਲੋਕ ਦੁਖੀ ਹੋਏ ਪਏ ਸੀ। ਜਦੋਂ ਸਿੱਖਾਂ ਨੇ ਦਿੱਲੀ ਫਤਿਹ ਕੀਤੀ ਸੀ ਤਾਂ ਉਹ ਹੈਰਾਨ ਹੋਏ ਸੀ ਇਹ ਚੀਜ਼ ਨੂੰ ਲੈ ਕੇ ਵੀ ਸਿੱਖਾਂ ਨੇ ਦਿੱਲੀ ਤਾਂ ਫਤਿਹ ਕਰ ਲਈ ਆ, ਨਾ ਸਾਨੂੰ ਕੋਈ ਲੁੱਟਣ ਆਇਆ, ਨਾ ਸਾਡੀ ਕੋਈ ਧੀ ਭੈਣ ਦੀ ਇੱਜ਼ਤ ਤੇ ਹੱਥ ਪਾਇਆ ਗਿਆ। ਤਾਂ ਉਹਨਾਂ ਨੇ ਕਿਹਾ ਸੀ ਭਾਈ ਤੁਸੀਂ ਦਿੱਲੀ ਦੇ ਵਿੱਚ ਹੀ ਰਹੋ। ਮਹਾਰਾਜਾ ਰਣਜੀਤ ਸਿੰਘ ਨੂੰ ਚਿੱਠੀਆਂ ਪਾ ਪਾ ਸੱਦਿਆ ਸੀ ਲੋਕਾਂ ਨੇ ਵੀ ਤੁਸੀਂ ਆਪਣਾ ਰਾਜ ਕਾਇਮ ਕਰੋ ਇੱਥੇ। ਸੋ ਸਾਡਾ ਜਿਹੜਾ ਖਾਲਿਸਤਾਨ ਦੀ ਤੋਂ ਗੱਲ ਕਰਦੇ ਆ ਨਾ, ਸਿੱਖ ਵਿਚਾਰਧਾਰਾ ਦੀ, ਉਹਦੇ ਵਿੱਚ ਕਿਸੇ ਦਾ ਵਿਰੋਧ ਨਹੀਂਗਾ। ਤੇ ਰੈਫਰੈਂਡਮ ਦੇ ਵਿੱਚ ਵੀ ਉਹ ਚੀਜ਼ ਦੇਖਣ ਨੂੰ ਮਿਲੀ ਆ ਕਿ ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਵੋਟਾਂ ਪਾ ਰਹੇ ਸੀ ਖਾਲਿਸਤਾਨ ਨੂੰ ਲੈ ਕੇ, ਉੱਥੇ ਇੱਕ ਬੰਦਾ ਵਿਰੋਧ ਵਿੱਚ ਵੀ ਖੜਾ ਸੀਗਾ ਤੇ ਪਰ ਹਜ਼ਾਰਾਂ ਦੀ ਗਿਣਤੀ ਦੇ ਵਿੱਚੋਂ ਕੋਈ ਬੰਦਾ ਭੀੜਾਂ ਦੇ ਰੂਪ ਦੇ ਟੁੱਟ ਕੇ ਉਸ ਬੰਦੇ ਨੂੰ ਨਹੀਂ ਪਿਆ। ਸੋ ਇਹ ਉੱਥੇ ਖੜੀ ਪੁਲਿਸ ਵੀ ਦੇਖ ਰਹੀ ਸੀ। ਸੋ ਬੜਾ ਵਧੀਆ ਮੈਸੇਜ ਗਿਆ। ਤੇ ਦੂਸਰਾ ਇੱਕ ਮੈਸੇਜ ਇਹਦੇ ਚ ਹੋਰ ਵੀ ਆ। ਅੱਜ ਤੋਂ ਪੰਦਰਾਂ ਕੁ ਸਾਲ ਪਹਿਲਾਂ ਇਹ ਜਿਹੜੇ ਕਹਿੰਦੇ ਹੁੰਦੇ ਸੀ ਵੀ ਖਾਲਿਸਤਾਨ ਦੀ ਗੱਲ ਕਰਨ ਵਾਲੇ ਦੋ ਚਾਰ ਕੀ ਆ, ਢਾਈ ਟੋਟਰੂ ਆ, ਤੇ ਅੱਜ ਪਾਸੇ ਪਲਟੇ ਪਏ ਆ, ਪਾਸੇ ਬਿਲਕੁਲ ਪਲਟ ਗਏ ਆ। ਖਾਲਿਸਤਾਨ ਦੀ ਗੱਲ ਕਰਨ ਵਾਲੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤਰਵੰਜਾ ਹਜ਼ਾਰ ਖੜਾ ਸੀ ਉੱਧਰ, ਤਰਵੰਜਾ ਨਹੀਂ ਸੱਠ ਪੈਂਹਠ ਹਜ਼ਾਰ ਸੀਗਾ, ਬੱਚੇ ਵੀ ਸੀਗੇ ਤੇ ਉਹਦੇ 'ਚ ਵਲੰਟੀਅਰ ਵੀ ਸੀਗੇ ਜਿਹੜੇ ਵੋਟਾਂ ਪਹਿਲਾਂ ਪਾ ਚੁੱਕੇ ਆ। ਉਹ ਕਹਿੰਦੇ ਅਸੀਂ ਦੇਖਣ ਆਏ ਆ, ਸਿਰਫ ਵੋਟ ਤਾਂ ਸਾਡੀ ਪੈ ਚੁੱਕੀ ਆ। ਸੋ ਗਿਣਤੀ ਸੱਠ ਪੈਂਹਠ ਹਜ਼ਾਰ ਦੀ ਸੀਗੀ ਤੇ ਇੱਕ ਪਾਸੇ ਸੱਠ ਪੈਂਹਠ ਹਜ਼ਾਰ ਖਾਲਿਸਤਾਨ ਦੀ ਵਿਚਾਰਧਾਰਾ ਤੇ ਦੂਜੇ ਪਾਸੇ ਭਾਰਤੀ ਵਿਚਾਰਧਾਰਾ ਵਾਲਾ ਇੱਕ ਹੀ ਸੀਗਾ। ਸੋ ਇਹਨੂੰ ਗੁਰੂ ਦੀ ਕਿਰਪਾ ਨਹੀਂ ਕਹੋਗੇ ਤਾਂ ਹੋਰ ਕੀ ਆ। ਅੱਜ ਤੋਂ ਪਹਿਲਾਂ ਬਿਲਕੁਲ ਆਪੋਜੀਟ ਜਿਹੜਾ ਮਾਹੌਲ ਬਣਿਆ ਹੁੰਦਾ ਸੀਗਾ, ਖਾਲਿਸਤਾਨ ਦੀ ਗੱਲਬਾਤ ਕਰਨ ਵਾਲੇ ਦੀ ਗਿਣਤੀ ਬੜੀ ਥੋੜ੍ਹੀ ਹੁੰਦੀ ਸੀ। ਸੋ ਘਰਾਂ ਚੋਂ ਬਾਹਰ ਨਿਕਲ ਕੇ ਆਉਣਾ, ਦੁਨੀਆ ਨੂੰ ਇੱਕ ਸੁਨੇਹਾ ਵੀ ਜਿਹੜੀ ਕੈਨੇਡਾ ਦੀ ਮੌਜੂਦਾ ਸਰਕਾਰ ਵੀ, ਆਪਾਂ ਪਿਛਲੇ ਵੀਡੀਓ 'ਚ ਵੀ ਗੱਲ ਕੀਤੀ ਸੀ ਵੀ ਹਰਦੀਪ ਸਿੰਘ ਨਿੱਜਰ ਦੇ ਮਸਲੇ ਨੂੰ ਲੈ ਕੇ ਉਹ ਸਾਰਾ ਕੁਝ ਛੱਡ ਕੇ ਉਹ ਕਾਰਪੇਟ ਦੇ ਹੇਠਾਂ ਕਰਕੇ ਭਾਰਤ ਦੇ ਨਾਲ ਵਧੀਆ ਸੰਬੰਧ ਬਣਾਉਣ ਦੀ ਗੱਲ ਕਰਦੀ ਆ, ਤਾਂ ਇਹ ਸਿੱਖ ਐਕਸੈਪਟ ਨਹੀਂ ਕਰਨਗੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੱਗੀਆਂ ਹੋਈਆਂ ਲੰਮੀਆਂ ਲਾਈਨਾਂ ਨੇ। ਮਾਰਕ ਕਾਰਨੀ ਦੀ ਗਵਰਨਮੈਂਟ ਨੂੰ ਸੋਚਣ ਵਾਸਤੇ ਮਜਬੂਰ ਕਰ ਦੇਣਾ ਵੀ ਜਿਹੜਾ ਅਸੀਂ ਕਰਨ ਨੂੰ ਫਿਰਦੇ ਹਾਂ ਵੀ ਇਹਨੂੰ ਲੈ ਕੇ ਸਿੱਖਾਂ ਦੇ ਵਿੱਚ ਕੀ ਪ੍ਰਭਾਵ ਜਾਊਗਾ, ਕਿਉਂਕਿ ਜਿਹੜੇ ਰਾਜਨੀਤਿਕ ਬੰਦੇ ਹੁੰਦੇ ਇਹ ਆਪਣੀਆਂ ਵੋਟਾਂ ਨੂੰ ਲੈ ਕੇ ਬੜਾ ਇਹਨਾਂ ਦਾ ਕੈਲਕੂਲੇਟਡ ਮੂਵ ਜਿਹਾ ਹੁੰਦਾ, ਹਿਸਾਬ ਕਿਤਾਬ ਤਾਂ ਇਹਨਾਂ ਦੇ ਲੱਗਣਗੇ। ਸੋ ਹਰ ਇੱਕ ਤਰੀਕਾ ਜਿਹੜਾ ਸਾਡੇ ਹੱਕ ਦੇ ਵਿੱਚ ਜਾ ਰਿਹਾ ਸਾਨੂੰ ਉਹ ਇਖਤਿਆਰ ਕਰਨਾ ਚਾਹੀਦਾ, ਪਰ ਇੱਕ ਚੀਜ਼ ਦਾ ਧਿਆਨ ਰੱਖੀਏ, ਅਸੀਂ ਇਹਨਾਂ ਮੁਲਕਾਂ ਦੇ ਵਿੱਚ ਰਹਿ ਕੇ ਕਾਇਦੇ ਕਾਨੂੰਨ ਦੇ ਵਿੱਚ ਰਹਿ ਕੇ ਗੱਲ ਅਸੀਂ ਕਰਨੀ ਆ। ਸੋ ਉਂਗਲ ਮਰੋੜ ਮਹਿਕਮਾ ਵੀ ਇਦਾਂ ਨਹੀਂ ਇਦਾਂ ਸੈੱਟ ਆਊਗਾ, ਐਂ ਕਰ ਲਈਏ, ਬਿਲਕੁਲ ਅਸੀਂ ਉਸ ਪਾਸੇ ਨੂੰ ਨਹੀਂ ਜਾਣਾ, ਅਸੀਂ ਰਸਤੇ ਦੇ ਉੱਤੇ ਨਹੀਂ ਚੱਲਣਾ। ਸੋ ਬੜਾ ਸਕਸੈਸਫੁਲ ਸਾਰਾ ਰੈਫਰੈਂਡਮ ਰਿਹਾ ਹੈ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਕਾਫੀ ਮੁਸ਼ਕਲਾਂ ਵੈਦਰ ਨੂੰ ਲੈ ਕੇ ਵੀ ਆ ਰਹੀਆਂ ਸੀ, ਪਰ ਹੌਸਲੇ ਇੰਨੇ ਕੁ ਬੁਲੰਦ ਸੀਗੇ ਇੱਥੇ ਵੀ ਇਹ ਸਨੋ ਵੀ ਜਿਹੜੀ ਸਾਡੀ ਵਿਚਾਰਧਾਰਾ ਨੂੰ ਜਾਂ ਕੋਈ ਲਾਈਨ ਤੋੜ ਕੇ ਨਹੀਂ ਜਾ ਰਿਹਾ ਸੀ। ਅਸੀਂ ਗੱਲਬਾਤ ਵੀ ਕਰ ਰਹੇ ਸੀ, ਲੰਮੀ ਲਾਈਨ ਲੱਗੀ ਹੋਈ ਸੀ ਵੀ ਕੋਈ ਕਹਿੰਦਾ ਸੀ ਮੈਨੂੰ ਦੋ ਘੰਟੇ ਖੜੇ ਨੂੰ ਹੋ ਗਏ, ਕੋਈ ਕਹਿੰਦਾ ਤਿੰਨ ਘੰਟੇ ਹੋ ਗਏ। ਉਹਨਾਂ ਨੂੰ ਪੁੱਛੀਦਾ ਸੀ ਵੀ ਤੁਸੀਂ ਇੰਨਾ ਚਿਰ ਦੇ ਖੜੇ ਆ, ਵੀ ਤੁਹਾਡੇ ਹੱਥ ਪੈਰ ਫਰੀਜ਼ ਹੋ ਗਏ, ਜਮਾਂ ਠਰੇ ਹੋਏ ਆ, ਵੀ ਤੁਹਾਡਾ ਜੀਅ ਨਹੀਂ ਕਰਦਾ ਵੀ ਘਰੇ ਚਲੇ ਜਾਈਏ? ਕਹਿੰਦੇ ਨਹੀਂ ਭਾਜੀ, ਕਹਿੰਦਾ ਭਾਵੇਂ ਸਾਰਾ ਦਿਨ ਖੜਨਾ ਪੈ ਜਾਏ ਇੱਥੇ ਅਸੀਂ ਖੜੇ ਹਾਂ, ਅਸੀਂ ਬਿਲਕੁਲ ਘਰੇ ਨਹੀਂ ਜਾਵਾਂਗੇ। ਸੋ ਆਪਦੇ ਰਾਜ ਨੂੰ ਲੈ ਕੇ ਇੰਨੀ ਦ੍ਰਿੜਤਾ, ਜਦੋਂ ਇੰਨੀ ਦ੍ਰਿੜਤਾ ਹੋਵੇ ਨਾ, ਤਾਂ ਫਿਰ ਟਾਈਮ ਥੋੜਾ ਲੱਗ ਸਕਦਾ ਹੈ ਤੁਹਾਡੇ ਰਾਜ ਦੀ ਕਾਇਮੀ ਵਾਸਤੇ, ਪਰ ਉਹ ਰਾਜ ਕਾਇਮ ਬੜੀ ਛੇਤੀ ਹੋਊਗਾ, ਬੜੀ ਛੇਤੀ। ਹੁਣ ਮੰਜ਼ਿਲ ਬਹੁਤੀ ਦੂਰ ਨਹੀਂ ਦਿਸ ਰਹੀ, ਪਰ ਆਪਾਂ ਜਿਹੜਾ ਇਹਨੂੰ ਲਗਾਤਾਰਤਾ ਦੇ ਨਾਲ ਜਾਰੀ ਰੱਖਣਾ ਇਹਨਾਂ ਚੀਜ਼ਾਂ ਨੂੰ। ਅਗਲਾ ਰੈਫਰੈਂਡਮ ਅਮਰੀਕਾ ਦੇ ਵਿੱਚ ਹੋਣਾ ਹੈ, ਉੱਥੇ ਉੱਥੇ ਵੀ ਆਪਾਂ ਇਸੇ ਤਰ੍ਹਾਂ ਨਾਲ ਜਿਹੜਾ ਸਾਰਿਆਂ ਨੇ ਆਪੋ ਆਪਣੇ ਤੌਰ ਦੇ ਉੱਤੇ, ਚਾਹੇ ਕੋਈ ਸੋਸ਼ਲ ਮੀਡੀਆ ਦੇ ਉੱਤੇ ਬੈਠਾ, ਚਾਹੇ ਕੋਈ ਕਿਸੇ ਵੀ ਤਰੀਕੇ ਨਾਲ ਆਪਦਾ ਯੋਗਦਾਨ ਪਾ ਸਕਦਾ, ਆਪਾਂ ਸਾਰਿਆਂ ਨੇ ਇਸੇ ਤਰ੍ਹਾਂ ਹੀ ਯੋਗਦਾਨ ਪਾਉਣਾ, ਕਿਉਂਕਿ ਜਿਹੜੇ ਪੰਜਾਬ ਦੇ ਵਿੱਚ ਬੈਠੇ ਅਸੀਂ ਸਮਝਦੇ ਹਾਂ ਪ੍ਰੋਬਲਮਾਂ ਨੂੰ ਕਿ ਉਸ ਪਿੰਜਰੇ ਦੇ ਵਿੱਚ ਗੱਲਬਾਤ ਬਹੁਤ ਬਹੁਤੀ ਨਹੀਂ ਹੋ ਸਕਦੀ। ਸੋ ਤੁਸੀਂ ਆਪੋ ਆਪਣੇ ਤੌਰ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕਰਕੇ ਜਾਂ ਰੈਫਰੈਂਡਮ ਦੀ ਹਰ ਇੱਕ ਜਿੰਨੀਆਂ ਪੋਸਟਾਂ ਆਉਂਦੀਆਂ ਸ਼ੇਅਰ ਕਰਕੇ, ਗਰੁੱਪਾਂ ਦੇ ਵਿੱਚ, WhatsApp ਦੇ ਵਿੱਚ ਆਪਣੇ ਫੈਮਿਲੀ ਮੈਂਬਰਾਂ ਦੇ ਨਾਲ ਸ਼ੇਅਰ ਕਰਕੇ ਇਸ ਕੰਪੇਨ ਦੇ ਵਿੱਚ ਆਪਾਂ ਯੋਗਦਾਨ ਪਾ ਸਕਦੇ ਹਾਂ। ਸੋ ਆਹੀ ਆ। ਸੋ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਦੁਨੀਆ ਦੇ ਅਲੱਗ-ਅਲੱਗ ਕੋਨਿਆਂ ਦੇ ਉੱਤੋਂ ਆਏ ਹੋਏ ਸੀ ਵਲੰਟੀਅਰ, ਅੱਜ ਆਪੋ ਆਪਣੇ ਘਰਾਂ ਨੂੰ ਜਾ ਚੁੱਕੇ ਆ, ਕਿਉਂਕਿ ਸਾਰੇ ਕਿਰਤੀ ਸਿੰਘ ਆ। ਤੇ ਜਦੋਂ ਰੈਫਰੈਂਡਮ ਦੀ ਕੰਪੇਨ ਚੱਲਣੀ ਆ, ਫਿਰ ਇਸੇ ਤਰ੍ਹਾਂ ਘਰਾਂ 'ਚ ਨਿਕਲ ਕੇ ਆਉਣਗੇ। ਸੋ ਕਾਫਲੇ ਨੇ ਇਦਾਂ ਹੀ ਚੱਲਦਾ ਆ ਰਿਹਾ। ਸਾਡੇ ਤੋਂ ਪਹਿਲਾਂ ਵੀ ਕੁਝ ਯੋਧੇ ਸੀਗੇ, ਆਪਣੀਆਂ ਜ਼ਿੰਦਗੀਆਂ ਲਾ ਕੇ ਚਲੇ ਗਏ ਆ। ਇਹ ਕਾਫਲਾ ਅਨੰਦਪੁਰ ਸਾਹਿਬ ਤੋਂ ਆਜ਼ਾਦੀ ਤੇ ਗੁਲਾਮੀ ਦੀ ਜੰਗ ਜਿਹੜੀ ਸ਼ੁਰੂ ਹੋਈ ਆ, ਉਹ ਚੱਲਦਾ ਜਾ ਰਿਹਾ ਤੇ ਜੰਗ ਜਾਰੀ ਰਹੂਗੀ। ਇਹ ਜੰਗ ਜਾਰੀ ਰਹੂਗੀ ਉਦੋਂ ਤੱਕ ਜਿੰਨਾ ਚਿਰ ਅਨੰਦਪੁਰ ਸਾਹਿਬ ਵਾਲੀਆਂ ਫੌਜਾਂ ਇਸ ਮੋਰਚੇ ਨੂੰ ਫਤਿਹ ਨਹੀਂ ਕਰ ਲੈਂਦੀਆਂ। ਖਾਲਸੇ ਦੇ ਇਸ ਗੁਲਾਮੀ ਵਾਲੇ ਮੋਰਚੇ ਨੂੰ ਆਜ਼ਾਦੀ ਦੇ ਵਿੱਚ ਕਨਵਰਟ ਕਰਨ ਦੇ ਤੱਕ ਇਹ ਚੀਜ਼ਾਂ, ਇਹ ਮੋਰਚੇ, ਜੰਗ ਜਾਰੀ ਰਹਿਣੀ ਆ। ਸੋ ਗੁਰੂ ਕਿਰਪਾ ਕਰਨਗੇ, ਪਰ ਹੁਣ ਆਜ਼ਾਦੀ ਵਾਲਾ ਜਿਹੜੀ ਮੰਜ਼ਿਲ ਆ ਸਾਫ਼ ਦਿਖਾਈ ਦੇ ਰਹੀ ਹੈ, ਬਹੁਤੀ ਦੂਰ ਨਹੀਂ ਗੀ। ਸੋ ਤੁਹਾਡਾ ਸਾਰੇ ਵੀਰਾਂ ਭੈਣਾਂ ਭਰਾਵਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਵਲੰਟੀਅਰ ਕੀਤਾ, ਘਰਾਂ ਤੋਂ ਚੱਲ ਕੇ ਆਏ ਆ ਤੇ ਪੰਜਾਬ ਦੇ ਵਿੱਚ ਬੈਠੇ ਸਾਡੇ ਵੀਰ ਵੀ ਸਾਡੇ ਵੱਲ ਦੇਖਦੇ ਨੇ ਵੀ ਕੀ ਮੂਵਮੈਂਟ ਚੱਲਦੀ, ਕੀ ਹੋ ਰਿਹਾ, ਕਿਉਂਕਿ ਇਸ ਤਰ੍ਹਾਂ ਦੇ ਇਕੱਠ, ਇਸ ਤਰ੍ਹਾਂ ਦੇ ਝੰਡੇ, ਨਾਅਰੇ, ਜੈਕਾਰੇ ਪੰਜਾਬ ਦੀ ਧਰਤੀ ਦੇ ਉੱਤੇ ਪੋਸੀਬਲ ਨਹੀਂ। ਉਸੇ ਦਾ ਤੁਹਾਨੂੰ ਅਗਲੇ ਕੋਈ ਮਾੜੀ ਮੋਟੀ ਖਾਲਸਾ ਦੀ ਗੱਲ ਵੀ ਕੀਤੀ ਹੋਵੇ ਤਾਂ ਅਗਲੇ ਕੋਈ ਹੋਰ ਹੀ ਇੱਧਰ ਉੱਧਰ ਦੇ ਕੇਸ ਪਾ ਕੇ, ਫੇਕ ਕੇਸ ਪਾ ਕੇ ਤੁਹਾਨੂੰ ਜੇਲ੍ਹਾਂ 'ਚ ਧੱਕ ਦਿੰਦੇ ਨੇ ਤੇ ਦਸ ਦਸ ਸਾਲ ਤੁਹਾਨੂੰ ਇਹੀ ਦੱਸਣ 'ਚ ਲੱਗ ਜਾਂਦੇ ਨੇ, ਭਾਈ ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਇਸ ਕੇਸ ਦੇ ਨਾਲ। ਸੋ ਅਸੀਂ ਇਹਨਾਂ ਵੈਸਟ ਦੇ ਕੰਟਰੀਆਂ ਦਾ ਸਿਸਟਮ ਆ ਜਿਹੜਾ, ਉਹਨਾਂ ਦਾ ਵੀ ਧੰਨਵਾਦ ਕਰਦੇ ਕਿ ਉਹ ਸਾਨੂੰ ਅਲਾਉ ਕਰਦੇ ਨੇ ਆਪਣੀਆਂ ਕੈਪੀਟਲ ਦੇ ਵਿੱਚ, ਵੱਡੀਆਂ ਵੱਡੀਆਂ ਇਮਾਰਤਾਂ ਦੇ ਵਿੱਚ, ਇਤਿਹਾਸਕ ਇਮਾਰਤਾਂ ਦੇ ਵਿੱਚ ਰੈਫਰੈਂਡਮ ਕਰਾਉਣ ਦੀ ਸਾਨੂੰ ਆਗਿਆ ਦਿੰਦੇ ਨੇ, ਇਜਾਜ਼ਤ ਦਿੰਦੇ ਨੇ। ਇਜਾਜ਼ਤ ਤਾਂ ਹੀ ਮਿਲ ਰਹੀ ਹੈ ਕਿਉਂਕਿ ਆਪਾਂ ਇੱਕ ਤਰੀਕੇ ਦੇ ਨਾਲ, ਇੱਕ ਸਿਸਟਮੈਟਿਕ ਤਰੀਕੇ ਦੇ ਨਾਲ ਚੱਲ ਰਹੇ ਹਾਂ, ਇੱਕ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਆਪਾਂ ਆਪਦੀ ਗੱਲਬਾਤ ਕਰ ਰਹੇ ਹਾਂ। ਸੋ ਅਪਡੇਟ ਸੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਇੱਕ ਵਾਰ ਬਹੁਤ ਧੰਨਵਾਦ। ਸੋ ਅਸੀਂ ਵੀ ਪਹੁੰਚਣ ਵਾਲੇ ਏਅਰਪੋਰਟ ਤੱਕ, ਸੋ ਮਿਲਦੇ ਹਾਂ ਬੜੀ ਛੇਤੀ। ਸੋ ਕਾਫੀ ਹੋਰ ਵੀ ਨਿਊਜ਼ ਨੇ। ਪਿਛਲੇ ਹਫ਼ਤੇ ਆਪਾਂ ਗੱਲਬਾਤ ਕੀਤੀ ਸੀ, ਦੁਬਈ ਦੇ ਵਿੱਚ ਭਾਰਤ ਦਾ ਜਿਹੜਾ ਤੇਜਸ ਜਹਾਜ਼ ਸੀ ਉਹਦਾ ਤੇਲ ਚੋ ਗਿਆ ਸੀ।
ਤੇ ਉਹਦੇ ਥੱਲੇ ਉਹਨਾਂ ਡੱਬੇ ਡੁੱਬੇ ਰੱਖ ਕੇ ਕੰਮ ਚਲਾਊ ਜਾਂ ਉਹਨਾਂ ਨੇ ਕੇਰਾ ਕਰ ਲਿਆ ਤੇ ਜਹਾਜ਼ ਫਿਰ ਉਡਾ ਲਿਆ ਉਹਨਾਂ ਨੇ। ਤੇ ਉਹ ਫਿਰ ਜਹਾਜ਼ ਉਹਨਾਂ ਦਾ ਥੋੜਾ ਚਿਰ ਉੱਡਿਆ ਤੇ ਡਿੱਗ ਪਿਆ, ਪਾਇਲਟ ਵੀ ਮਰ ਗਿਆ ਉਹਨਾਂ ਦਾ। ਕਰਨ ਤਾਂ ਮਸ਼ਹੂਰੀ ਚੱਲੇ ਸੀ ਆਪਦੇ ਬਣਾਏ ਹੋਏ ਪ੍ਰੋਡਕਟ ਦੀ ਵੀ ਅਸੀਂ ਆਹ ਜਹਾਜ਼ ਬਣਾਇਆ ਏ, ਪਰ ਕੰਮ ਪੁੱਠਾ ਪੈ ਗਿਆ ਉਹਨਾਂ ਦਾ। ਉਹਨਾਂ ਦਾ ਜਹਾਜ਼ ਹੀ ਨਹੀਂ ਡਿੱਗਿਆ, ਉਹਨਾਂ ਦੀਆਂ ਜਿਹੜੀਆਂ ਕੋਈ ਡੀਲਾਂ ਸੀਗੀਆਂ ਦੂਸਰੇ ਮੁਲਕਾਂ ਦੇ ਨਾਲ ਵੀ ਅਸੀਂ ਆਹ ਆਪਣਾ ਤੇਜਸ ਬਣਾਇਆ ਸੀ, ਤੁਹਾਨੂੰ ਵੇਚਾਂਗੇ, ਉਹ ਸਾਰੀਆਂ ਕੈਂਸਲ ਹੋ ਗਈਆਂ। ਤੇ ਦੂਸਰੇ ਪਾਸੇ ਚੀਨ ਵਾਲੇ ਪਾਸੇ ਵੀ ਭਾਰਤ ਦੀ ਇੱਕ ਔਰਤ ਆ ਜਿਹੜੀ ਅਰੁਣਾਚਲ ਪ੍ਰਦੇਸ਼ ਤੋਂ ਸ਼ਾਇਦ ਘੁੰਮਣ ਗਈ ਹੋਈ ਸੀਗੀ ਤੇ ਚੀਨ ਵਾਲਿਆਂ ਨੇ ਉੱਥੇ ਰੋਕ ਲਈ ਆ। ਉਹ ਕਹਿੰਦੇ, ਚੀਨ ਵਾਲੇ ਕਹਿੰਦੇ ਅਰੁਣਾਚਲ ਆ ਜਿਹੜਾ ਉਹ ਸਾਡਾ ਚੀਨ ਦਾ ਹਿੱਸਾ ਹੈ ਤੇ ਤੁਸੀਂ ਤਾਂ ਪਾਸਪੋਰਟ ਭਾਰਤ ਦਾ ਚੱਕੀ ਫਿਰਦੇ ਆ, ਫਿਰ ਤੁਹਾਨੂੰ ਭਾਰਤ ਦੇ ਪਾਸਪੋਰਟ ਦੀ ਲੋੜ ਨਹੀਂ ਗੀ, ਤੁਸੀਂ ਤਾਂ ਸਾਡੇ ਸਿਟੀਜ਼ਨ ਆ। ਉਹਨਾਂ ਨੇ ਆਪਣਾ ਦਾਅਵਾ ਠੋਕਤਾ। ਦੇਖੋ, ਜਦੋਂ ਕਿਸੇ ਚੀਜ਼ ਦੇ ਉੱਤੇ ਕਬਜ਼ਾ ਕਰਨਾ ਹੁੰਦਾ ਨਾ, ਸਭ ਤੋਂ ਪਹਿਲਾ ਕੰਮ ਹੁੰਦਾ ਉਹਦੇ ਉੱਤੇ ਆਪਣਾ ਕਲੇਮ ਕਰਨਾ, ਆਪਣਾ ਦਾਅਵਾ ਠੋਕਣਾ। ਸੋ ਚੀਨ ਨੇ ਦਾਅਵਾ ਠੋਕਤਾ ਤੇ ਹੌਲੀ ਹੌਲੀ ਉਹਨਾਂ ਕਬਜ਼ਾ ਵੀ ਕਰ ਲੈਣਾ। ਤੇ ਉਸੇ ਤਰ੍ਹਾਂ ਆਪਾਂ ਆਪਣੀਆਂ ਰੈਫਰੈਂਡਮ ਦੀਆਂ ਵੋਟਾਂ ਪਾ ਕੇ ਉਹ ਜੋ ਉਸ ਧਰਤੀ ਦੇ ਉੱਤੇ, ਪੰਜਾਬ ਦੀ ਧਰਤੀ ਦੇ ਉੱਤੇ ਜਿਹਦੇ ਉੱਤੇ ਭਾਰਤ ਨੇ ਕਬਜ਼ਾ ਕੀਤਾ ਹੋਇਆ, ਅਸੀਂ ਦੁਨੀਆ ਦੇ ਵਿੱਚ ਆਪਣਾ ਕਲੇਮ ਲੈ ਕੇ ਜਾ ਰਹੇ ਹਾਂ। ਗੱਲ ਤਾਂ ਕਲੇਮ ਦੀ ਹੁੰਦੀ ਹੈ ਨਾ, ਕਲੇਮ ਦੀ ਗੱਲ ਸ਼ੁਰੂ ਹੋਣੀ ਹੈ ਵੀ ਉਹ ਧਰਤੀ ਸਾਡੀ ਆ, ਅਸੀਂ ਉਸ ਧਰਤੀ ਦੇ ਜਿਹੜੇ ਵਾਰਸ ਆ ਤੇ ਭਾਰਤ ਨੇ ਉਹਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਸੋ ਜਿਵੇਂ ਦੁਨੀਆ ਦੇਖੋ, ਚਾਈਨਾ ਦੇ ਕੋਲੇ ਮਿਲਟਰੀ ਮਿਲਟਰੀ ਪਾਵਰ, ਹਰ ਇੱਕ ਤਰ੍ਹਾਂ ਦੀ ਪਾਵਰ ਆ, ਭਾਰਤ ਦੇ ਨਾਲੋਂ ਕਿਤੇ ਤਗੜਾ ਏ। ਭਾਰਤ ਇੱਕ ਦਿਨ ਵੀ ਚੀਨ ਦੇ ਮੂਹਰੇ ਟਿਕ ਨਹੀਂ ਸਕਦਾ, ਪਰ ਚੀਨ ਇੱਕ ਤਰੀਕੇ ਨਾਲ ਕੰਮ ਕਰ ਰਿਹਾ ਹੈ। ਉਹਨੇ ਇੱਕ ਕਲੇਮ ਕਰਤਾ ਵੀ ਜਿਹੜੇ ਅਰੁਣਾਚਲ ਦੇ ਲੋਕ ਨੇ, ਸਿਟੀਜ਼ਨ ਨੇ, ਉਹ ਸਾਡੇ ਨੇ, ਉਹ ਖਿੱਤਾ ਹੀ ਸਾਡਾ ਹੈ। ਦੇਖੋ, ਆਪਣੇ ਕੋਲ ਤਾਂ ਕੋਈ ਰਾਜ ਹੈ ਨਹੀਂ ਗਾ ਨਾ, ਆਪਣੇ ਕੋਲ ਨਾ ਕੋਈ ਟੈਂਕ ਆ, ਨਾ ਤੋਪਾਂ, ਨਾ ਏਅਰ ਫੋਰਸ, ਕੁਛ ਵੀ ਨਹੀਂ ਗੀ। ਸੋ ਆਪਾਂ ਨੂੰ ਜਿਵੇਂ ਦੁਨੀਆ ਵਰਕ ਕਰਦੀ ਆ, ਆਪਾਂ ਨੂੰ ਵੀ ਉਸੇ ਸਿਸਟਮ ਦੇ ਨਾਲ, ਉਸੇ ਤਰੀਕੇ ਨਾਲ ਚੱਲਣਾ ਪੈਣਾ। ਸੋ ਆਪਾਂ ਵੀ ਪੰਜਾਬ ਦੇ ਉੱਤੇ ਵੋਟਾਂ ਪਾ ਕੇ ਆਪਦਾ ਜਿਹੜਾ ਦਾਅਵਾ ਏ ਵੀ ਇਹ ਖਿੱਤਾ ਸਾਡਾ ਏ, ਭਾਰਤ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਆਪਣਾ ਕਲੇਮ ਆ ਜਿਹੜਾ ਦੁਨੀਆ ਦੇ ਵਿੱਚ ਲਿਜਾ ਰਹੇ ਆ। ਸੋ ਕੌਮ ਬੜੇ ਸਹੀ ਡਾਇਰੈਕਸ਼ਨ ਦੇ ਵਿੱਚ ਸਾਰਾ ਕੁਝ ਜਾ ਰਿਹਾ। ਸੋ ਮੰਜ਼ਿਲ ਬੜੀ ਨੇੜੇ ਆ। ਸੋ ਸਾਰਿਆਂ ਦਾ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।